ਇੱਕ ਪਾਸੇ ਜਿੱਥੇ ਦੇਸ਼ ਦੀਆਂ ਮਾਨਯੋਗ ਅਦਾਲਤਾਂ ਵੱਲੋਂ ਦੇਸ਼ ਦੀਆਂ ਸਰਕਾਰਾਂ ਨੂੰ ਕੁੱਤਿਆਂ ਨੂੰ ਲੈ ਕੇ ਲਤਾੜਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਜ਼ਿਲ੍ਹਾ ਪਠਾਨਕੋਟ ਵਿਖੇ ਅਵਾਰਾ ਕੁੱਤੇ ਲੋਕਾਂ ਲਈ ਪਰੇਸ਼ਾਨੀ ਦਾ ਸਬੱਬ ਬਣ ਰਹੇ ਨੇ। ਤਾਜ਼ਾ ਮਾਮਲਾ ਸਵੇਰ ਦਾ ਹੈ, ਜਦ ਇੱਕ ਸ਼ਖਸ ਆਪਣੇ ਘਰ ਦੇ ਬਾਹਰ ਸੈਰ ਕਰਨ ਦੇ ਲਈ ਨਿਕਲਿਆ ਤਾਂ ਗਲੀ ਦੇ ਵਿੱਚ ਬੈਠੇ ਅਵਾਰਾ ਕੁੱਤੇ ਨੇ ਉਸ ਨੂੰ ਦੰਦ ਮਾਰ ਕੇ ਫੱਟੜ ਕਰ ਦਿੱਤਾ, ਜਿਸ ਵਿੱਚ ਪਰਿਵਾਰ ਨੇ ਪਤਾ ਚੱਲਣ ਤੇ ਬਜ਼ੁਰਗ ਦਾ ਇਲਾਜ ਕਰਵਾਇਆ, ਜਿਸ ਦੀਆਂ ਸੀਸੀਟੀਵੀ ਫੁਟੇਜ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ ਵੀ ਦਿਖਾਈ ਦੇ ਰਹੀਆਂ ਨੇ।
ਮਾਮਲਾ ਇਹ ਹੈ ਜੀ, ਸਾਡੇ ਬਾਜ਼ਾਰ ਦੇ ਵਿੱਚ ਕੱਲ ਦਾ ਇੱਕ ਕੁੱਤਾ ਹਲਕਾਏ ਦਾ ਹੈ, ਜਿਹੜਾ ਕਿ ਆਂਦੇ ਜਾਂਦੇ ਰਾਹਗੀਰੀਆਂ ਨੂੰ ਵੱਢ ਰਿਹਾ ਹੈ। ਸਾਡੇ ਪੜੋਸੀ ਹੈ, ਉਹਨਾਂ ਨੂੰ ਵੀ ਵੱਢਿਆ ਉਹਨੇ ਸਵੇਰੇ ਤੇ ਉਹਨਾਂ ਤਕਰੀਬਨ ਅਠਾਰਾਂ ਟਾਂਕੇ ਲੱਗ ਗਏ ਹੈ। ਸ਼ਹਿਰ ਦੀ ਕੋਈ ਸੁੱਧ ਬੁੱਧ ਨਹੀਂ ਹੈਗੀ। ਕੁੱਤਿਆਂ ਦੀ ਸੰਖਿਆ ਅੱਗੇ ਨਾਲੋਂ ਜ਼ਿਆਦਾ ਵੱਧ ਰਹੀ ਹੈ। ਚਲੋ ਪਾਲਤੂ ਕੁੱਤੇ ਲੋਕਾਂ ਨੇ ਆਪਣੇ ਘਰਾਂ 'ਚ ਰੱਖੇ ਦੇ, ਉਹ ਤੇ ਗੱਲ ਠੀਕ ਹੈ ਕਿ ਚਲੋ ਆਪਣੇ ਕੁੱਤੇ ਦੀ ਸਾਂਭ ਕਰਦੇ ਆ। ਜਿਹੜੇ ਅਵਾਰਾ ਕੁੱਤੇ ਗਲੀਆਂ ਬਾਜ਼ਾਰਾਂ 'ਚ ਘੁੰਮਣ ਦੇ ਆ, ਉਹਦੇ ਨਾਲ ਬਹੁਤ ਟ੍ਰੈਜਡੀਆਂ ਹੋ ਰਹੀਆਂ ਔਰ ਆਂਦੇ ਜਾਂਦੇ ਕੁੱਤੇ ਜਿਹੜੇ ਲੋਕਾਂ ਨੂੰ ਵੱਢ ਰਹੇ ਆ। ਤੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ, ਕਾਰਪੋਰੇਸ਼ਨ ਅੱਗੇ ਬੇਨਤੀ ਹੈ ਕਿ ਜਿਹੜੇ ਅਵਾਰਾ ਕੁੱਤੇ ਆ, ਉਹਨਾਂ ਨੂੰ ਫੜਿਆ ਜਾਏ ਤੇ ਤਾਂ ਕਿ ਇਹ ਕੁੱਤਿਆਂ ਦਾ ਜਿਹੜਾ ਕੰਟਰੋਲ ਕੀਤਾ ਜਾਏ, ਤਾਂ ਕਿ ਜਿਹੜੇ ਲੋਕਾਂ ਨੂੰ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹ ਨੁਕਸਾਨ ਨਾ ਹੋਏ। ਤੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ, ਅਸੀਂ ਐਮਸੀ ਸਾਹਿਬ ਅੱਗੇ ਬੇਨਤੀ ਕੀਤੀ ਹੈ, ਕਾਰਪੋਰੇਸ਼ਨ ਅੱਗੇ ਬੇਨਤੀ ਕੀਤੀ ਹੈ ਕਿ ਜਿਹੜਾ ਕੁੱਤਾ ਹਲਕਾਇਆ ਦਾ ਹੈ, ਕੋਈ ਦੋ ਤਿੰਨ ਦਿਨ ਦਾ ਘੁੰਮ ਰਿਹਾ ਹੈ, ਤੇ ਪਲੀਜ਼ ਉਹਨੂੰ ਫੜ ਕੇ ਤੇ ਉਹਦਾ ਇਲਾਜ ਕੀਤਾ ਜਾਏ ਤੇ ਤਾਂ ਕਿ ਪਬਲਿਕ ਨੂੰ ਰਾਹਤ ਮਿਲੇ।
ਜੀ।
ਅੱਜ ਸੁਬਹ ਮੇਰੇ ਹਸਬੈਂਡ ਜਾ ਰਹੇ ਸੀ ਸੈਰ ਕਰਨ ਔਰ ਇਹ ਦੇਖੋ, ਇੰਨੀ ਬੁਰੀ ਤਰ੍ਹਾਂ ਨਾਲ ਡੌਗ ਬਾਈਟ ਕੀਤੀ ਹੈ। ਦੇਖੋ, ਬੁਰੀ ਹਾਲਤ ਨਾਲ ਇਹਨਾਂ ਦੇ ਇੰਨਾ ਬਲੱਡ ਆ ਕਿ ਚਾਰ ਘੰਟੇ ਹੋ ਗਏ, ਇੰਜੈਕਸ਼ਨ ਲਗਵਾਉਣ ਦੇ ਬਾਵਜੂਦ ਵੀ ਬਲੱਡ ਨਹੀਂ ਰੁਕ ਰਿਹਾ। ਔਰ ਜਦ ਪਤਾ ਚੱਲ ਰਿਹਾ ਕਿ ਉਹ ਡੌਗ ਨੂੰ ਕਿਸੇ ਪਾਗਲ ਕੁੱਤੇ ਨੇ ਕੱਟਿਆ ਹੋਇਆ। ਗਲੀਆਂ ਵਿੱਚ ਇਤਨਾ ਆਤੰਕ, ਇਤਨਾ ਆਤੰਕ ਫੈਲਾਇਆ ਦਾ ਹੈ। ਮੇਰੀ ਗਲੀ ਵਿੱਚ ਅਠਾਰਾਂ ਕੁੱਤੇ ਘੱਟ ਤੋਂ ਘੱਟ ਨੇ।
ਜੀ।
ਪਰ ਜਦੋਂ ਬਾਹਰ ਨਿਕਲੋ, ਕਿਸੇ ਬੱਚੇ ਨੂੰ, ਬਜ਼ੁਰਗ ਨੂੰ, ਹਰ ਇੱਕ ਨੂੰ ਪੈ ਜਾਂਦੇ ਨੇ।
ਕੀ?
ਇਹਦਾ ਪ੍ਰਸ਼ਾਸਨ ਕੋਈ ਹੱਲ ਨਹੀਂ ਢੂੰਡ ਢੂੰਡ ਰਹੀ ਔਰ ਸਾਰੇ ਹੀ ਬਹੁਤ ਪਰੇਸ਼ਾਨ ਹੈ। ਇਹ ਹਰ ਟਾਈਮ ਅਟੈਕ ਕਰਨ ਵਾਸਤੇ ਤਿਆਰ ਨੇ ਕੁੱਤੇ। ਹਲੇ ਇਹ ਦੇਖੋ, ਮੇਰੀ ਲੱਤ ਤੇ ਵੀ ਦਸ ਦੰਦ ਲਗਾਏ ਸੀ ਔਰ ਇਹ ਛੇ ਮਹੀਨੇ ਹੋ ਗਏ, ਹਲੇ ਤੱਕ ਮੇਰੀ ਰਿਕਵਰੀ ਨਹੀਂ ਹੋ ਰਹੀ।
ਜੀ।
ਔਰ ਪ੍ਰਸ਼ਾਸਨ ਅੱਗੇ ਇਹ ਮੰਗ ਕਰ ਰਹੇ ਹਾਂ ਕਿ ਕੋਈ ਨਾ ਕੋਈ ਇਹਦਾ ਹੱਲ ਕੱਢਣ ਔਰ ਕਿਉਂਕਿ ਰਿਹਾਇਸ਼ੀ ਏਰੀਆ, ਹਰ ਇੱਕ ਬੰਦੇ ਨੂੰ ਬਹੁਤ ਪਰੇਸ਼ਾਨੀ ਆ ਇਹਦਾ।
ਇੱਕ ਪਾਸੇ ਜਿੱਥੇ ਦੇਸ਼ ਦੀਆਂ ਮਾਨਯੋਗ ਅਦਾਲਤਾਂ ਵੱਲੋਂ ਦੇਸ਼ ਦੀਆਂ ਸਰਕਾਰਾਂ ਨੂੰ ਕੁੱਤਿਆਂ ਨੂੰ ਲੈ ਕੇ ਲਤਾੜਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਜ਼ਿਲ੍ਹਾ ਪਠਾਨਕੋਟ ਵਿਖੇ ਅਵਾਰਾ ਕੁੱਤੇ ਲੋਕਾਂ ਲਈ ਪਰੇਸ਼ਾਨੀ ਦਾ ਸਬੱਬ ਬਣ ਰਹੇ ਨੇ। ਤਾਜ਼ਾ ਮਾਮਲਾ ਸਵੇਰ ਦਾ ਹੈ, ਜਦ ਇੱਕ ਸ਼ਖਸ ਆਪਣੇ ਘਰ ਦੇ ਬਾਹਰ ਸੈਰ ਕਰਨ ਦੇ ਲਈ ਨਿਕਲਿਆ ਤਾਂ ਗਲੀ ਦੇ ਵਿੱਚ ਬੈਠੇ ਅਵਾਰਾ ਕੁੱਤੇ ਨੇ ਉਸ ਨੂੰ ਦੰਦ ਮਾਰ ਕੇ ਫੱਟੜ ਕਰ ਦਿੱਤਾ, ਜਿਸ ਵਿੱਚ ਪਰਿਵਾਰ ਨੇ ਪਤਾ ਚੱਲਣ ਤੇ ਬਜ਼ੁਰਗ ਦਾ ਇਲਾਜ ਕਰਵਾਇਆ, ਜਿਸ ਦੀਆਂ ਸੀਸੀਟੀਵੀ ਫੁਟੇਜ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ ਵੀ ਦਿਖਾਈ ਦੇ ਰਹੀਆਂ ਨੇ।